ਪੜ੍ਹੋ ਬਾਪੂ ਰਵਿਦਾਸ ਸਾਹਿਬ ਜੀਆਂ ਨੂੰ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਐ ਮੂਰਖ ਮਨਾ, ਦੇਖ ਬਾਣੀ ਆਤਮਿਕ ਗਿਆਨ ਬਖਸ਼ਦੀ ਹੈ, ਕੋਈ ਕੇਵਲ ਅੱਖਰ ਨਹੀਂ ਹੈ, ਇਹਨਾਂ ਨੂੰ ਅੱਖਰ ਨਾ ਜਾਣੋ। ਇਹ ਆਤਮਿਕ ਗਿਆਨ ਦਾ ਉਹ ਮਹਾਨ ਖਜ਼ਾਨਾ ਜਿੱਥੋਂ ਗੁਰਮੁਖੋ ਅਸੀਂ ਆਪਣੇ ਜੀਵਨ ਨੂੰ ਰੋਸ਼ਨਾ ਸਕਦੇ ਹਾਂ। ਤੇ ਬਾਪੂ ਰਵਿਦਾਸ ਸਾਹਿਬ ਕਹਿੰਦੇ, ਹੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ, ਤੋਹੀ ਤੁਹਾਡੇ ਅੰਦਰ, ਮੋਹੀ ਮੇਰੇ ਵਿੱਚ, ਮੋਹੀ ਮੇਰੇ ਵਿੱਚ, ਤੋਹੀ ਤੁਹਾਡੇ ਵਿੱਚ। ਅੰਤਰ ਕੈਸਾ। ਹੇ ਨਿਰੰਕਾਰ ਪਾਤਸ਼ਾਹ ਵਾਹਿਗੁਰੂ, ਫਰਕ ਕੀ ਆਪਣੇ ਵਿੱਚ? ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਹੀਏ ਸੋਨਾ, ਕਟਕ ਕਹੀਏ ਸੋਨੇ ਤੋਂ ਬਣੇ ਹੋਏ ਕੜੇ, ਜਲ ਕਹੀਏ ਪਾਣੀ, ਤਰੰਗ ਕਹੀਏ ਪਾਣੀ ਤੋਂ ਉੱਠਦੀਆਂ ਹੋਈਆਂ ਲਹਿਰਾਂ। ਕਨਕ ਕਟਕ ਜਲ ਤਰੰਗ ਜੈਸਾ, ਬਸ ਇੰਨਾ ਕੁ ਫਰਕ ਆ, ਜਿਵੇਂ ਸੋਨੇ ਦੀ ਡਲੀ ਆ ਤੇ ਸੋਨੇ ਦੀ ਡਲੀ ਤੋਂ ਕੜੇ ਤਿਆਰ ਹੋ ਗਏ। ਜਲ ਤੋਂ ਉੱਚੀਆਂ ਉੱਚੀਆਂ ਲਹਿਰਾਂ ਉੱਠ ਖੜੀਆਂ, ਬਸ ਆਹ ਫਰਕ ਆ। ਮੂਲ ਕੀ ਆ? ਜੇ ਸੋਨੇ ਦੀ ਡਲੀ ਹੈ ਤਾਂ ਉਹਦੇ ਤੋਂ ਗਹਿਣੇ ਘੜੇ ਗਏ। ਪਾਣੀ ਹੈ ਤੇ ਉੱਚੀਆਂ ਉੱਚੀਆਂ ਲਹਿਰਾਂ ਨੇ, ਮੂਲ ਕੀ ਹੋਇਆ? ਸੋਨਾ ਔਰ ਪਾਣੀ। ਜੇ ਗੁਰਮੁਖੋ ਸੋਨਾ ਹੀ ਨਾ ਹੋਵੇ ਤੇ ਕੜੇ ਕਿੱਥੋਂ ਬਣਨ? ਪਾਣੀ ਨਾ ਹੋਵੇ ਤੇ ਲਹਿਰਾਂ ਕਿੱਥੋਂ ਉੱਠਣ? ਜੇ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੀ ਹੋਂਦ ਨੂੰ ਅਸੀਂ ਕਹਿ ਦਈਏ, ਮੰਨੀਏ ਹੀ ਨਾ, ਉਹ ਹੈ ਹੀ ਨਹੀਂ, ਤੇ ਗੁਰਮੁਖੋ ਇਸ ਸੰਸਾਰ ਦਾ ਆਕਾਰ ਕਿਵੇਂ ਚੱਲੂਗਾ? ਨਿਰੰਕਾਰ ਆਕਾਰ ਉਪਾਇਆ। ਉਸ ਨਿਰਾਕਾਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਰਹਿਮਤ ਕੀਤੀ, ਆਪਣੇ ਤੋਂ ਗੁਰਮੁਖੋ ਆਕਾਰ ਪੈਦਾ ਕੀਤੇ। ਆਪਾਂ ਸਾਰੇ ਜਣੇ ਉਹਦੇ ਤੋਂ ਹੀ ਪੈਦਾ ਹੋਏ ਵੇ ਆ। ਹਾਂ, ਵਿਧੀ ਵਿਧਾਨ ਉਹਨੇ ਦੇ ਦਿੱਤਾ, ਅੰਡਜ ਜੇਰਜ ਸੇਤਜ ਉਤਭੁਜ ਤੇਰੇ ਕੀਤੇ ਜੰਤਰ।